ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਕਸਬਾ ਰਮਦਾਸ ਦੇ ਨੇੜੇ ਪਿੰਡ ਮੰਦਰਾਵਾਲੇ, ਜਿੱਥੇ ਕਿ ਇਹ ਪਿੰਡ ਜਿਹੜੇ ਆ ਬੜੇ ਵੱਡੀ ਪੱਧਰ 'ਤੇ ਇਹਨਾਂ ਵਿੱਚ ਹੜ੍ਹ ਆਇਆ ਸੀ। ਬੜਾ ਬੜਾ 8-8 ਫੁੱਟ ਤੱਕ ਪਾਣੀ ਜਿਹੜਾ ਵਾ ਇੱਥੇ ਖਲੋ ਗਿਆ ਸੀ। ਤੇ ਇੱਥੇ ਅੱਜ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ, ਉਹਨਾਂ ਵੱਲੋਂ ਜਿਸ ਤਰ੍ਹਾਂ ਕਿ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਵੀ ਇਹ ਪ੍ਰੋਜੈਕਟ ਅਧੀਨ ਵੱਖ-ਵੱਖ ਥਾਵਾਂ 'ਤੇ ਇਹ ਸੇਵਾ ਕੀਤੀ ਜਾ ਰਹੀ ਹੈ। ਤੇ ਉਹ ਅੱਜ ਸਾਰੀ ਸਿੱਖ ਮਿਸ਼ਨਰੀ ਕਾਲਜ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੈ ਪਿੰਡ ਮੰਦਰਾਵਾਲੇ। ਤੇ ਆਓ ਆਪਾਂ ਗੱਲ ਕਰਾਉਂਦੇ ਹਾਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਸਰਦਾਰ ਇੰਦਰਜੀਤ ਸਿੰਘ, ਜਿਹੜੇ ਕਿ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਜਿਹੜੇ ਸੁਪਰੀਮ ਕੌਂਸਲ ਦੇ ਮੈਂਬਰ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਫਿਰ ਕਿੰਨੇ ਕੁ ਆਪਾਂ ਜਿਹੜੇ ਆ ਘਰਾਂ ਦੇ ਰਾਸ਼ਨ ਜਿਹੜਾ ਵਾ ਆਪਾਂ ਦਿੱਤਾ ਵਾ ਜਿਹੜਾ?
ਠੀਕ ਹੈ, ਪਿੰਡ ਮੰਦਰਾਵਾਲਾ ਜਿਹੜਾ ਇੱਥੇ 100 ਘਰ ਦੇ ਕਰੀਬ ਆਪਾਂ ਰਾਸ਼ਨ ਜਿਹੜਾ ਵੰਡ ਦਿੱਤਾ ਵਾ ਅੱਜ, ਤੇ ਇੱਕ ਦੂਸਰੇ ਪਿੰਡ ਹੁਣ ਅੱਗੇ ਜਿਹੜੇ ਜਾ ਰਹੇ ਆ।
ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਸੀ ਰਾਸ਼ਨ ਦੇ ਵਿੱਚ?
ਰਾਸ਼ਨ ਦੇ ਵਿੱਚ ਦਾਲ ਸੀ, ਖੰਡ, ਚੌਲ, ਫਿਰ ਦਵਾਈਆਂ ਸਰੀਰ ਵਾਸਤੇ, ਬਿਸਕੁਟ, ਰਸ, ਸੁੱਕਾ ਦੁੱਧ ਤੇ ਸਾਬਣ, ਪੇਸਟ, ਬਰੱਸ਼, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਉਹ ਘਰਾਂ ਦੇ ਵਿੱਚ ਦਿੱਤੀਆਂ ਗਈਆਂ।
ਤੇ ਕਿਹੜੇ ਕਿਹੜੇ ਮੈਂਬਰ ਤੁਹਾਡੇ ਨਾਲ ਆਏ ਇੱਥੇ?
ਸਾਡੇ ਨਾਲ ਮੈਂਬਰ ਜੀ ਗੁਰਦਾਸਪੁਰ ਡਿਸਟ੍ਰਿਕਟ ਤੋਂ ਭਾਈ ਸੁਖਵਿੰਦਰ ਸਿੰਘ ਜੀ ਤੇ ਭਾਈ ਜਸਵਿੰਦਰ ਸਿੰਘ ਜੀ, ਤੇ ਇੱਧਰੋਂ ਬਾਬਾ ਬਕਾਲਾ ਸਾਹਿਬ ਤੋਂ 4 ਮੈਂਬਰ ਆਏ ਨੇ। ਬਾਕੀ ਮੈਂਬਰ 2 ਰਮਦਾਸ ਦੇ ਨੇ, ਸੁਖਮਨੀ ਸਾਹਿਬ ਸੁਸਾਇਟੀ ਵਾਲੇ ਵੀਰ ਪ੍ਰਤਾਪ ਸਿੰਘ ਜੀ, ਹੋਰ ਸਾਰੇ ਆਏ ਨੇ। ਇਹ ਜੋ ਸੰਗਤਾਂ ਦਾ ਪੈਸਾ ਸਾਡੇ ਕੋਲ ਆਇਆ ਵਾ, ਇਹ ਅਸੀਂ ਚਾਹੁੰਦੇ ਕਿ ਜਿਹੜਾ ਸੰਗਤਾਂ ਦਾ ਪੈਸਾ ਵਾ ਉਹ ਸੰਗਤਾਂ ਤੱਕ ਪਹੁੰਚ ਜਾਵੇ, ਲੋੜਵੰਦ ਲੋਕਾਂ ਤੱਕ। ਇੱਕ ਵੀ ਪੈਸਾ ਜਿਹੜਾ ਉਹ ਵੱਧ ਖਰਚਿਆ ਨਾ ਜਾਵੇ ਕਿਤੇ ਹੋਰ। ਇਸ ਕਰਕੇ ਇਹ ਪਿੰਡਾਂ ਦੇ ਜਾ ਰਹੇ ਹਾਂ। ਜਿੱਦਾਂ ਪਹਿਲਾਂ ਅਸੀਂ ਦੀਨਾ ਨਗਰ ਸਾਈਡ 'ਤੇ ਵੀ, ਫਿਰ ਰਮਦਾਸ ਵੀ ਕੈਂਪ ਲਾਇਆ ਸੀ, ਹਰੀਕੇ ਪੱਤਣ ਵਾਲੇ ਪਾਸੇ ਚਾਰਾ ਵੀ ਭੇਜਿਆ, ਫੀਡ ਵੀ ਭੇਜੀ। ਜਿੱਥੇ ਜਿੱਥੇ ਜ਼ਰੂਰਤ ਸਾਨੂੰ ਮੰਗ ਆਉਂਦੀ ਆ ਉੱਥੇ ਉੱਥੇ ਅਸੀਂ ਇਹ ਜਿਹੜੇ ਸੰਗਤਾਂ ਦਾ ਦਿੱਤਾ ਹੋਇਆ ਦਸਵੰਧ ਦਾ ਪੈਸਾ ਹੜ੍ਹ ਵਾਸਤੇ, ਉਹਨੂੰ ਹੜ੍ਹ ਵਾਸਤੇ ਹੀ ਵਰਤਣ ਵਾਸਤੇ ਅਸੀਂ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਆ ਰਹੇ ਹਾਂ ਤੇ ਅੱਗੇ ਵੀ ਜਿੱਥੇ ਜ਼ਰੂਰਤ ਪਈ ਅਸੀਂ ਜਾਵਾਂਗੇ।
ਤੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸਿੱਖ ਮਿਸ਼ਨਰੀ ਕਾਲਜ ਵੱਲੋਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਆਪਣੇ ਇਲਾਕੇ ਦੇ ਲੋਕ ਹੈਗੇ ਆ ਉਹ ਇਕੱਠੇ ਹੋ ਕੇ ਤੇ ਇਹਨਾਂ ਵੀਰਾਂ ਦੀ ਮਦਦ ਕਰਨ, ਹੋ ਵੀ ਰਹੀ ਆ, ਜਿਹਨੂੰ ਜਿਹਨੂੰ ਜ਼ਰੂਰਤ ਆ ਉਹਦੀ ਉਹਦੀ ਮਦਦ ਕਰਨ ਤੇ ਸਾਡੇ ਵੱਲੋਂ ਜੋ ਮਦਦ ਹੋ ਸਕਦੀ ਅਸੀਂ ਜਿਹੜੀ ਉਹ।
ਧਰਮ ਪੱਖੋਂ ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਸਿੱਖ ਮਿਸ਼ਨ ਕਾਲਜ ਜਿਹੜਾ ਵਾ ਜਿਸ ਤਰ੍ਹਾਂ ਧਰਮ ਪ੍ਰਚਾਰ ਕਰ ਰਿਹਾ?
ਧਰਮ ਪੱਖੋਂ ਅਸੀਂ ਇਹ ਕਹਿ ਰਹੇ ਹਾਂ ਕਿ ਹਰ ਇੱਕ ਸਿੱਖ ਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਅਰਥ ਵਿਚਾਰੋ, ਫਿਰ ਉਹਦੇ ਨਾਲ ਨਾਲ ਜੋ ਲਿਟਰੇਚਰ ਹੈਗਾ ਉਹ ਪੜ੍ਹ ਕੇ ਤੇ ਆਪਣਾ ਜੀਵਨ ਜਿਹੜਾ ਉਹਨੂੰ ਸੁਧਾਰੋ, ਕਰਮ ਕਾਂਡਾਂ 'ਚੋਂ ਨਿਕਲ ਕੇ ਤੇ ਜੀਵਨ ਨੂੰ ਆਪਣਾ ਜਿਹੜਾ ਸਹੀ ਰਸਤੇ ਗੁਰਬਾਣੀ ਅਨੁਸਾਰ ਜਿਹੜਾ ਗੁਰਬਾਣੀ ਨੂੰ ਪੜ੍ਹਾਓ ਤੇ ਚੰਗੀਆਂ ਆਦਤਾਂ ਜਿਹੜੀਆਂ, ਚੰਗੇ ਕੰਮ ਜਿਹੜੇ ਕਰੋ ਜੀ।
ਠੀਕ ਹੈ ਜੀ। ਸਾਡੇ ਕੋਲ ਇੱਥੇ ਹੋਰ ਵੀ ਭਾਜੀ ਹੋਣੀ ਜਿਹੜੇ ਸੁਖਮਨੀ ਸਾਹਿਬ ਸੁਸਾਇਟੀ ਦੇ ਜਿਹੜੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ, ਉਹ ਵੀ ਮੌਜੂਦ ਨੇ। ਭਾਜੀ, ਤੁਸੀਂ ਅੱਜ ਇਹ ਜਿਹੜਾ ਰਾਸ਼ਨ ਵੰਡਿਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਵੀਰਾਂ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਪਿੰਡਾਂ ਦੇ ਵਿੱਚ ਲੋੜੀਂਦੇ ਪਰਿਵਾਰਾਂ ਨੂੰ ਜੋ ਰਾਸ਼ਨ ਵੰਡਿਆ ਗਿਆ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਦੂਰ ਦੁਰਾਡੇ ਤੋਂ ਆ ਕੇ ਪਿੰਡਾਂ ਦੇ ਵਿੱਚ ਲੋੜੀਂਦੇ ਪਰਿਵਾਰਾਂ ਨੂੰ ਇਹ ਸੇਵਾ ਕੀਤੀ ਹੈ। ਤੋ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਪਿੰਡ ਵਾਲਿਆਂ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ। ਸਾਡੇ ਕੋਲ ਹੋਰ ਵੀ ਪਿੰਡ ਦੇ ਪਤਵੰਤੇ ਮੌਜੂਦ ਨੇ। ਬਾਬਾ ਜੀ, ਤੁਸੀਂ ਕੀ ਸੰਗਤਾਂ ਨੂੰ ਕਹਿਣਾ ਚਾਹੋਗੇ ਅੱਜ ਜਿਹੜਾ ਰਾਸ਼ਨ ਵੰਡਿਆ ਗਿਆ ਇਹਦੇ ਬਾਰੇ?
ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਰਾਸ਼ਨ ਵੰਡਿਆ ਜੀ।
ਠੀਕ ਹੈ ਜੀ,
ਘੱਟ ਤੋਂ ਘੱਟ ਵੀ 150 175 ਘਰ ਵੰਡਿਆ ਗਿਆ, 150-200 ਘਰ ਰਹਿੰਦਾ ਜਿੱਥੇ ਵੰਡਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੀ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਤੇ ਹੋਰ ਜਿਹੜੇ ਪਿੰਡ ਦੇ ਪਤਵੰਤੇ ਸੱਜਣ, ਜਿਨ੍ਹਾਂ ਨੇ ਸਾਰੇ ਸਹਿਯੋਗ ਨਾਲ ਰਾਸ਼ਨ ਵੰਡਿਆ ਗਿਆ ਤੇ ਬੜੇ ਵਧੀਆ ਹੀ ਤਰੀਕੇ ਨਾਲ ਵੰਡਿਆ ਗਿਆ ਵਾ। ਕੋਈ ਜਿਸ ਤਰ੍ਹਾਂ ਪਹਿਲਾਂ ਦੀਆਂ ਖਬਰਾਂ ਆਉਂਦੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਬੜੇ ਆਰਾਮ ਨਾਲ ਜਿਹੜਾ ਵਾ ਇਹ ਰਾਸ਼ਨ ਜਿਹੜਾ ਸਪਲਾਈ ਕੀਤਾ ਗਿਆ ਵਾ। ਤੇ ਅਸੀਂ ਆਪਣੇ ਚੈਨਲ ਵੱਲੋਂ ਇਹ ਵੀ ਕਹਾਂਗੇ ਕਿ ਸਿੱਖ ਮਿਸ਼ਨਰੀ ਕਾਲਜ ਇੱਕ ਧਰਮ ਪ੍ਰਚਾਰ ਜਿਹੜੀ ਸੰਸਥਾ ਵਾ, ਤੇ ਜਿੱਥੇ ਆਪਾਂ ਅੱਜ ਰਾਸ਼ਨ ਜਿਹੜਾ ਵਾ ਆਪਾਂ ਘਰ ਘਰ ਸਿੱਖ ਮਿਸ਼ਨਰੀ ਕਾਲਜ ਨੇ ਪਹੁੰਚਾਇਆ, ਤੇ ਆਪਾਂ ਨੂੰ ਉੱਥੇ ਸਿੱਖ ਮਿਸ਼ਨਰੀ ਕਾਲਜ ਗੁਰਮਤਿ ਨਾਲ ਜੁੜਨ ਦਾ ਵੀ ਉਪਦੇਸ਼ ਦਿੰਦਾ, ਤੇ ਆਪਾਂ ਹੋਰ ਵੀ ਇਹਨਾਂ ਦੇ ਪ੍ਰੋਜੈਕਟ ਜਿਹੜੇ ਆ ਧਾਰਮਿਕ ਪ੍ਰੋਜੈਕਟ, ਉਹਨਾਂ ਨਾਲ ਵੀ ਜੁੜਨਾ ਚਾਹੀਦਾ। ਤੇ ਸਾਡੇ ਕੋਲ ਜਿਹੜੇ ਸੁਖਮਨੀ ਸਾਹਿਬ ਸੁਸਾਇਟੀ ਦੇ ਮੈਂਬਰ ਇੱਥੇ ਰਮਦਾਸ ਤੋਂ ਪਹੁੰਚੇ ਨੇ, ਇਹਨਾਂ ਨੇ ਇੱਥੇ ਸੁਖਮਨੀ ਸਾਹਿਬ ਸੁਸਾਇਟੀ ਜਿਹੜੀ ਆ ਰਮਦਾਸ ਵਿਖੇ ਚੱਲਦੀ ਆ ਤੇ ਬੜੇ ਪੁਰਾਣੇ ਆ ਤੇ ਬਹੁਤ ਵਧੀਆ ਇਹਨਾਂ ਦਾ ਕਾਰਜਕਾਰੀ ਆ। ਤੇ ਮੈਂ ਇਹ ਵੀ ਦੱਸ ਦੇਵਾਂ ਕਿ ਇਸ ਸਾਲ ਜਿਹੜਾ ਆਉਣ ਵਾਲਾ ਸਮਾਂ ਵਾ, ਇਹਦੇ ਵਿੱਚ ਜਿਹੜਾ ਸੁਖਮਨੀ ਸਾਹਿਬ ਸੁਸਾਇਟੀ ਦਾ ਜਿਹੜਾ ਮੇਨ ਵੱਡਾ ਜਿਹੜਾ ਹੁੰਦਾ ਵਾ ਸਾਰੇ ਦੇਸ਼ ਦਾ, ਉਹ ਇੱਥੇ ਹੋਣ ਜਾ ਰਿਹਾ ਵਾ, ਤੇ ਇੱਥੇ ਸੰਸਥਾ ਨਾਲ ਜੁੜ ਕੇ ਤੇ ਇਹ ਵੀ ਆਪਾਂ ਨੂੰ ਲਾਭ ਪ੍ਰਾਪਤ ਕਰਨਾ ਚਾਹੀਦਾ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੀ Wattan Di Mitti CHANNEL। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਸਹਿਯੋਗ ਨਾਲ ਵੰਡਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਅਸੀਂ ਤੇ ਉਹ ਆਉਂਦੇ ਹਾਂ ਵੀ ਬਹੁਤ ਬਹੁਤ ਧੰਨਵਾਦ। ਰਾਸਤੇ ਤਾਂ ਅੱਗੇ ਬਹੁਤ ਆ ਗਿਆ, ਤੁਹਾਡੀ ਮਿਹਰਬਾਨੀ। ਇੱਥੇ ਖਾਦ ਬਾਬੇ ਸਰਹਾਈ ਹੈ, ਉਹਦਾ ਖਾਦ ਡਾਇਆ ਤੇਲ ਵਾਧੂ ਕਰਤਾ ਆ ਵੀ ਪੰਜਾਂ ਪਿੰਡਾਂ 'ਚ।
ਹੁਣ ਵੀ ਕੋਈ ਲੱਗਦਾ ਵੀ ਲੋੜਵੰਦ ਕਿਸੇ ਤਰੀਕੇ ਦੀ ਕੋਈ ਲੋੜ ਕਿਸੇ ਦੀ ਜਿਹੜੀ ਨਹੀਂ ਹਜੇ ਤੱਕ ਪੂਰੀ ਹੋਈ, ਕੋਈ ਲੱਗਦਾ ਹੋਵੇ ਪਿੰਡ ਵਿੱਚ ਜਾਂ ਕੋਈ ਹੋਰ?
ਪਿੰਡ 'ਚ ਲੋੜ ਤੇ ਹੁਣ ਸਾਰੇ ਕਿਰਪਾ ਬਹੁਤ ਜ਼ਿਆਦਾ ਹੋ ਗਈ ਆ, ਸੌਦੇ ਵਾਧੂ ਹੋ ਗਏ ਆ, ਪਾਣੀ ਪੀਣ ਨੂੰ ਅਜੇ ਬਹੁਤ ਘਰ ਪੇਟੀਆਂ ਪਈਆਂ ਹੋਣੀਆਂ ਨੇ।
ਤੇ ਕਣਕਾਂ ਪਿੰਡ 'ਚ ਬੀਜੀਆਂ ਗਈਆਂ ਸਾਰੀਆਂ ਲਗਭਗ?
ਹਾਂ, ਕੋਈ ਕੋਈ ਵਿਰਲਾ ਕਰ ਰਹਿ ਗਿਆ।
ਕੋਈ ਹੈ ਤਾਂ ਨਹੀਂ ਇਹੋ ਜਿਹਾ ਬੰਦਾ ਜਿਹਦੀ ਕਣਕ ਬੀਜਣ ਵਾਲੀ ਰਹਿ ਗਈ ਹੋਵੇ ਜਾਂ ਖਾਦ?
ਨਹੀਂ, ਖਾਦ ਵੀ ਸਾਰੇ ਵਾਪਰ ਗਏ
ਠੀਕ ਹੈ, ਤੇ ਬੀਜ ਬਾ ਵਗੈਰਾ ਸਭ ਕੁਛ
ਵੀ ਖਾਦ ਬਾਬੇ ਸਰਹਾਰੀਆਂ ਨਾਲ ਬਹੁਤ ਮਿਹਰਬਾਨੀ, ਉਹਨਾਂ ਬਹੁਤ ਡਾਇਆ DAP ਖਾਦ ਵੀ ਤੇਲ ਵੀ ਦਿੱਤਾ।
ਤੇ ਸਰਕਾਰ ਜਿਹੜਾ ਮੁਆਵਜ਼ਾ ਤੁਹਾਡੇ ਪਿੰਡ ਤੱਕ ਪਹੁੰਚ ਕਿ ਨਹੀਂ ਅਜੇ?
ਅਜੇ ਤੱਕ ਨਹੀਂ ਪਹੁੰਚੇ।
ਤੇ ਹੋਰ ਮੰਨ ਲਓ ਕੋਈ ਹੋਰ ਕੋਈ ਸੰਸਥਾ ਜਿਹੜੀ ਕੋਈ ਜਿਹਨੇ ਕੋਈ ਅਹਿਮ ਤੁਹਾਡੇ ਪਿੰਡ ਦਾ ਕੋਈ ਕੰਮ ਕੀਤਾ ਹੋਵੇ ਜਾਂ ਜਿਹੜੀ ਮਦਦ ਕੀਤੀ ਹੋਵੇ ਕੋਈ ਖਾਸ?
ਜਾਂ ਤੇ ਅਕਾਲੀ ਸਰਕਾਰ ਨੇ ਘੱਲੇ 2 ਦਿਨ ਤੋੜੇ, ਸੰਦੇ ਨੇ।
ਹਾਂਜੀ।
ਤੇ ਦੂਜੀ ਸਰਕਾਰ ਨੇ ਫਾਰਮ ਭਰੇ ਆ। ਹਾਂਜੀ। ਜਿਹਦੇ ਫਾਰਮ ਤੇ ਮੋਹਰ ਲੱਗ ਗਈ, ਉਹਨੂੰ ਮਿਲ ਗਿਆ, ਦੂਜੇ ਨੂੰ ਨਹੀਂ ਮਿਲਿਆ।
ਠੀਕ ਆ। ਤੇ ਇਹ ਫਾਰਮਾਂ ਵਾਲਾ ਚੱਕਰ ਔਖਾ ਨਹੀਂ ਲੱਗਦਾ?
ਔਖਾ ਹੀ ਆ ਕਿ।
ਕਿਉਂਕਿ ਨੁਕਸਾਨ ਤਾਂ ਸਾਰਿਆਂ ਦਾ ਹੋਇਆ ਹੀ ਲਗਭਗ ਪਿੰਡ ਸਾਰੇ 'ਚ ਹੀ।
ਸਾਰੇ ਦਾ ਹੀ।
ਹਾਂਜੀ, ਹਾਂਜੀ। ਕੀ ਨਾਂ ਜੀ ਆਪਣਾ?
ਲਖਬੀਰ ਸਿੰਘ ਜੀ।
ਠੀਕ ਹੈ ਜੀ। ਇਹ ਆਪਣਾ ਕਿਹੜਾ ਨਗਰ ਹੈ?
ਇਹ ਮੰਦਰਾਵਾਲਾ ਜੀ।
ਠੀਕ ਹੈ ਜੀ। ਤੇ ਇਹ ਜਿਹੜੀ ਅੱਜ ਸੇਵਾ ਹੋ ਰਹੀ ਆ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ, ਜਿਸ ਤਰ੍ਹਾਂ ਕਿ ਰਸਤਾ ਪਾਣੀ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ, ਬਹੁਤ ਕੁਝ ਸੰਗਤ ਨੇ ਦਿੱਤਾ ਜੀ। ਜਲ ਪਾਣੀ ਉਦੋਂ ਵੀ ਮਿਲਿਆ ਬਹੁਤ ਜ਼ਿਆਦਾ, ਜਦੋਂ ਇਹ ਕੰਧ ਦੇ ਉੱਤੋਂ ਦੀ ਪਾਣੀ ਸੀ ਜੰਜ ਘਰ ਦੇ, 8-8 ਫੁੱਟ ਪਾਣੀ ਰਿਹਾ।
ਠੀਕ ਜੀ।
ਇੰਨਾ ਗਿਆ ਵੀ ਕਮਰੇ ਕੁਮਰੇ ਪਾਟੇ ਨੇ। ਚਲੋ ਮਾਲਕ ਇਤਨਾ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਤੇ ਜਿੱਥੇ ਤੁਸੀਂ ਖਲੋਤੇ, ਇੱਥੇ ਕਿੰਨਾ ਕੁ ਪਾਣੀ ਸੀ ਲਗਭਗ?
ਇੱਥੇ 8 ਫੁੱਟ ਪਾਣੀ ਸੀ ਜੀ।
ਤੁਹਾਡੇ ਮਤਲਬ ਸਿਰ ਤੋਂ ਉੱਪਰ ਹੀ?
ਹਾਂ, ਉੱਪਰ ਆ।
ਆਹ ਸਾਹਮਣੇ ਤੁਹਾਡੇ ਪਿੱਛੇ ਜਿਹੜਾ ਇਹ ਬੰਨ੍ਹ ਆ ਨੇ ਕੋਈ?
ਇਹ ਵੀ ਆ ਬੰਨ੍ਹ ਆ, ਉਹ ਵੀ ਟੁੱਟਾ, ਆਹ ਵੀ ਟੁੱਟਾ, ਇੱਥੋਂ ਵੀ ਟੁੱਟ ਗਿਆ, ਉਹ ਅੱਗੋਂ ਟੁੱਟ ਗਿਆ।
ਹਾਂਜੀ, ਮੇਨ ਉੱਥੋਂ ਟੁੱਟਾ ਸੀ।
ਹਾਂ, ਆਹ ਬੰਨੇ ਤੇ ਬਿਲਕੁਲ ਹੀ ਬਹੁਤ ਜ਼ਿਆਦਾ ਨੁਕਸਾਨ ਜ਼ਿਆਦਾ ਹੋਇਆ।
ਠੀਕ ਆ ਜੀ। ਉਹ ਤੁਸੀਂ ਵੇਖ ਸਕਦੇ ਜੇ, ਉਹ ਵੇਖੋ ਬੰਨ੍ਹ ਜਿਹੜਾ ਵਾ ਹੁਣ ਵੀ ਉਹਦੀ ਤਿਆਰ ਹੋਣ ਡਿਆ, ਉਹਨੂੰ ਬੰਨ੍ਹ ਬੰਨ੍ਹਿਆ ਜਾ ਰਿਹਾ ਜਿੱਥੋਂ ਜਿੱਥੋਂ ਟੁੱਟਾ ਸੀ ਧੁੱਸੀ ਦਾ ਬੰਨ੍ਹ। ਤੇ ਬਾਬਾ ਜੀ, ਕੀ ਨਾਂ ਆਪਣਾ?
ਆਪਣਾ ਪਰਮਜੀਤ ਸਿੰਘ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ ਛੁੱਟੀ ਆਏ ਨੂੰ 10-15 ਦਿਨ, ਵੈਸੇ ਹੁਣ ਮੈਂ ਜਾਣ ਹੀ ਆਣਾ, ਪਰ ਜਿੱਧਰ ਜਿਹੜੇ ਘਰ ਦੇ ਵਿੱਚ ਜ਼ਰੂਰਤ ਹੈਗੀ ਆ ਇਸ ਟਾਈਮ ਉੱਥੇ ਜ਼ਰੂਰੀ ਜੇ।
ਦੂਰ ਵਾਲਿਆਂ ਨੂੰ ਨਹੀਂ ਸਾਨੂੰ ਪਤਾ ਲੱਗ
ਨਹੀਂ, ਨਹੀਂ, ਆ ਮੈਂ ਵੀ ਮਤਲਬ ਇੱਥੇ ਜਿੰਨੇ ਵੀ ਆ ਵੀਰ ਨੂੰ ਪਤਾ ਸਾਰਾ। ਆ ਜਿੰਨੇ ਵੀ ਲਾਗੇ ਬੰਨੇ ਸਾਰੇ ਘਰ ਹੈਗੇ ਆਪਣੇ ਇੱਧਰਲੀ ਸਾਈਡ ਧੁੱਸੀ ਦੇ ਲਾਗੇ ਬੰਨੇ ਵੀ ਆਪਣੇ ਘਰ ਹੈਗੇ ਜੇ। ਹਰ ਇੱਕ ਜਗ੍ਹਾ ਜ਼ਰੂਰਤ ਹੈਗੀ ਜੇ। ਸਾਡੇ ਬਾਬੇ ਦੀ ਕਿਰਪਾ ਜੇ, ਕੋਈ ਚੱਕਰ ਹੀ ਕੋਈ ਨਹੀਂ ਜੇ।
ਇਹ ਵੀਰ ਜੀ ਨੇ, ਵੀਰ ਜੀ ਕੀ ਆਰਮੀ ਕਿੱਥੇ ਕਰਦੇ, ਜੌਬ ਕਿਹੜੀ ਕਰਦੇ ਜੇ?
ਮੈਂ ਪੁੰਛ ਜੀ ਇਸ ਟਾਈਮ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕਿ ਵੀਰ ਜੀ ਹੋਣੀ ਆ ਫੌਜੀ ਸਾਹਿਬ ਆ, ਤੇ ਵੇਖੋ ਅੱਜ ਦੇ ਸਮੇਂ 'ਚ ਭਾਵੇਂ ਵੈਸੇ ਉਸ ਤਰ੍ਹਾਂ ਵੇਖਿਆ ਵੀ ਭਾਵੇਂ ਜਿੰਨੇ ਮਰਜ਼ੀ ਪੈਸੇ ਹੋਣ, ਭਾਵੇਂ ਬੰਦੇ ਦਾ ਜੀਅ ਨਹੀਂ ਕਰਦਾ ਭਾਵੇਂ 10 ਰੁਪਈਏ ਹੀ ਛੱਡਣ ਨੂੰ, ਪਰ ਇਹਨਾਂ ਵੀਰ ਜੀ ਹੋਣਾਂ ਨੇ ਕਿਹਾ ਵੀ ਨਹੀਂ, ਰਾਸ਼ਨ ਪਾਣੀ ਦੀ ਲੋੜ ਨਹੀਂ, ਜਿਨ੍ਹਾਂ ਨੂੰ ਲੋੜਵੰਦ ਆ ਉਹਨਾਂ ਨੂੰ ਹੀ ਦਿੱਤਾ ਜਾਵੇ।
ਜਗ੍ਹਾ ਤੇ ਅਫੈਕਟਡ ਹੋਇਆ ਏਰੀਆ, ਉੱਥੇ ਇਹ ਚੀਜ਼ ਦੀ ਜ਼ਿਆਦਾ ਜ਼ਰੂਰਤ ਆ।
ਠੀਕ ਹੈ ਜੀ।
ਬਹੁਤ ਘਰ ਨੇ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ। ਹੁਣ ਸਾਡੇ ਘਰ ਇੱਕ ਇਹੋ ਜਿਹਾ ਵਾ ਜਿਨ੍ਹਾਂ ਦੇ ਮਤਲਬ ਜ਼ਿਆਦਾ ਸਾਡੇ ਪਿੰਡ ਦੇ ਵਿੱਚ ਨੁਕਸਾਨ ਹੋਇਆ। ਬਾਬਾ ਜੀ, ਤੁਸੀਂ ਲਾਸਟ ਤੇ ਵੇਖੋਗੇ ਵੀਰ ਹੋਣਾਂ ਸਾਡੇ ਅਜੇ ਪਾਲ ਹੋਣਾਂ ਦਾ ਘਰ ਜਾ ਕੇ ਵਿਖਾਇਓ ਵੀਰ ਹੋਣਾਂ ਦਾ। ਵੇਖ ਕੇ ਆਏ ਨੇ, ਉੱਥੇ ਜ਼ਿਆਦਾ ਨੁਕਸਾਨ ਹੋਇਆ ਵਾ। ਅਜੇ ਪਾਲ ਹੋਣਾਂ ਦਾ ਘਰੇ ਮਤਲਬ ਚਲੋ ਆਪਣਾ ਵਿਚਾਰਾ ਮਿਹਨਤ ਕਰਦਾ ਸੀ, ਰੁਜ਼ਗਾਰ ਘਰ ਬਾਰ ਉਹਨੇ ਵੀਰ ਨੇ ਬਣਾਇਆ ਸੀ। ਉੱਥੇ ਜ਼ਿਆਦਾ ਮਤਲਬ ਉਹਨਾਂ ਦਾ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਵਾ। ਫਸਲਬਾੜੀ ਵੀ ਵੀਰ ਦੀ ਨਹੀਂ ਰਹੀ, ਕੰਧ ਕੁੰਧ ਜਿਹੜੀ ਮਤਲਬ ਹੈਗੀ ਉਹਦੀ ਹਵੇਲੀ ਦੀ ਕੰਧ ਵੀ ਡਿੱਗੀ, ਡੰਗਰ ਤੂੜੀ ਤੰਦ ਕੋਈ ਨਹੀਂ ਉਹ ਵੀਰ ਦਾ ਬਚਿਆ।
ਠੀਕ ਹੈ ਜੀ, ਠੀਕ।
ਜਿਹੜੀ ਗੱਲ ਹੈ ਜੇ ਉਹ ਜ਼ਰੂਰ ਜਦੋਂ ਤੁਸੀਂ ਜਾਂਦੇ ਜੇ ਆ ਵੀਰ ਨੂੰ ਪਤਾ ਘਰ ਦਾ, ਜ਼ਰੂਰ ਮਤਲਬ ਜਾਣ ਲੱਗੇ ਇੱਕ ਵਾਰੀ ਨਿਗਾਹ ਜ਼ਰੂਰ ਮਾਰ ਕੇ ਜਾਇਓ ਬਾਬਾ ਜੀ।
ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਠੀਕ ਹੈ ਜੀ, ਮਿਹਰਬਾਨੀ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਤੇ ਇਹ ਜ਼ਰੂਰ ਮਤਲਬ ਉਹ ਵੀਰ ਆਪਣਾ ਅਜੇਪਾਲ ਸਿੰਘ ਨਾਮ ਹੀ ਉਹਦਾ, ਜ਼ਰੂਰ ਆਪਣਾ ਉਹ ਏਰੀਆ ਵੇਖ ਕੇ ਜਾਓ, ਜਿੰਨੀ ਹੋ ਸਕੇ ਆਪਾਂ, ਚਲੋ ਆਪਾਂ ਵੀ ਕਰਨੇ ਆ ਵੀ ਜਿੰਨਾ ਵੀਰ ਦਾ ਹੋ ਸਕੇ ਆਪਾਂ ਉਹਦਾ ਕਰੀਏ।
ਠੀਕ ਹੈ ਜੀ।
ਮੈਂ ਤੁਸੀਂ ਜ਼ਿਆਦਾ ਵਾਰੀ ਲਾਤਾ ਹੁਣ।
ਭਾਜੀ, ਸਾਰੇ ਪਾਟੇ ਥੱਲੇ ਥੱਲੇ, ਸਾਰੀਆਂ ਨੀਵਾਂ ਜਿਹੜੀਆਂ ਟਾਈਲਾਂ ਤੇ ਨਾਲ
ਵਾਹਵਾ ਨੁਕਸਾਨ ਫਿਰ ਹੋਇਆ ਆਪਣਾ ਭੈਣ ਜੀ?
ਨੁਕਸਾਨ ਬੜਾ ਹੋਇਆ ਜੀ। ਆਹ ਸਾਰੀਆਂ ਰਜਾਈਆਂ ਹੁਣ ਫੇਰ ਭਰਾ ਭਰਾ ਕੇ ਲਿਆਉਣ ਡਏ ਆ ਤੇ ਰਜਾਈਆਂ ਰਜੂਈਆਂ ਸਭ ਕੁਛ ਹੀ ਰੁੜ੍ਹ ਗਿਆ, ਸਭ ਕੁਛ ਹੀ ਨੁਕਸਾਨ ਹੋ ਗਿਆ। ਵੇਖ ਲਓ ਅੰਦਰ ਜਾ ਕੇ ਭਾਵੇਂ ਕੋਈ ਚੀਜ਼ ਹੈਗੀ ਆ ਤੇ। ਬੜਾ ਨੁਕਸਾਨ ਸਾਡਾ ਹੋ ਗਿਆ। ਆ ਕਹਿੰਦਾ ਵੇਖ ਥੱਲੇ ਥੱਲੇ ਸਾਰੀਆਂ ਨਾਲ ਨਾਲ ਪਾ ਗਈਆਂ।
ਪਾਣੀ ਫਿਰ ਰਿਹਾ ਨਾ ਫਿਰ।
15 ਦਿਨ ਪਾਣੀ।
ਠੀਕ ਹੈ ਜੀ, ਮਿਹਰਬਾਨੀ। ਬਸ ਜੀ ਬਸ। ਆਹ ਦਿਓ ਰਾਸ਼ਨ। ਆਹ ਦੂਸਰਾ ਦੇਤਾ, ਠੀਕ ਹੈ ਜੀ। ਇਹ ਭੈਣ ਜੀ, ਤੁਹਾਡੇ ਪਿੰਡ ਅੱਜ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਜਿਹੜੇ ਵਾ ਸੇਵਾਦਾਰ ਆਏ ਆ, ਕੀ ਕਹਿਣਾ ਚਾਹੋਗੇ ਤੁਸੀਂ?
ਬਾਬਾ ਜੀ, ਅਸੀਂ ਤੇ ਮਤਲਬ ਵੀ ਸਾਡੇ ਘਰ ਵੀ ਮਤਲਬ ਖਰਾਬ ਖਰੂਬ ਹੋ ਗਏ ਜੇ, ਅੰਦਰ ਜਾ ਕੇ ਤੇ ਵੇਖ ਸਕਦੇ ਆ। ਤੇ ਓਦਾਂ ਵੀ ਬਾਬਾ ਜੀ ਬੜੀ ਵੀ ਹਾਲਤ ਮਾੜੀ ਆ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਸਰਕਾਰ ਕੋਈ ਆਇਆ ਤੁਹਾਡੇ ਕੋਲ, ਕੋਈ ਤੁਹਾਡੀ ਮਦਦ ਠੀਕ ਹੈ।
ਸਰਕਾਰ ਕੋਈ ਨਹੀਂ ਆਈ ਬਾਬਾ ਜੀ। ਕੋਈ ਮਦਦ ਨਹੀਂ ਸਾਡੀ ਸਰਕਾਰ ਵੱਲੋਂ ਹੋਈ, ਤੁਹਾਡੇ ਭੈਣ ਭਰਾਵਾਂ ਨੇ ਸਾਡੀ ਮਦਦ ਕੀਤੀ।
ਹੋਰ ਕੋਈ ਸੰਸਥਾ ਕੋਈ ਆਈ ਹੋਵੇ ਤੁਹਾਡੇ ਕੋਲ ਕੋਈ?
ਮਤਲਬ ਏਦਾਂ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਮਦਦ ਕੀਤੀ, ਹੋਰ ਨਹੀਂ ਕੋਈ ਨਹੀਂ ਸਾਨੂੰ ਮਦਦ ਹੋਈ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ।